ਸਰ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਖਰ ਮੁੱਦਾ ਕੀ ਹੈ ਅੱਜ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤੁਸੀਂ ਇੱਕ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਜਿਹੜੀ ਪ੍ਰੈਸ ਵਾਰਤਾ ਅਸੀਂ ਪ੍ਰੈਸ ਮਿਲਣੀ ਰੱਖੀ ਆ ਉਹਦਾ ਇੱਕ ਮੇਨ ਪਰਪਸ ਆ ਪਿਛਲੇ ਕਈ ਸਮੇਂ ਤੋਂ ਅਸੀਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਖਰੜ ਹਲਕੇ ਦੇ ਵਿੱਚ ਕੰਮ ਕਰਦੇ ਆਏ ਆ ਤੇ ਕਈ ਸਰਕਾਰਾਂ ਆਈਆਂ ਕਈ ਗਈਆਂ ਪਰ ਖਰੜ ਹਲਕੇ ਦੇ ਹਾਲਾਤ ਆ ਜਿਹੜੇ ਈਵਨ ਕਿ ਮੈਂ ਤਾਂ ਇਹੀ ਕਹੂੰਗਾ ਮੋਹਾਲੀ ਜ਼ਿਲ੍ਹੇ ਦੇ ਹੀ ਹਾਲਾਤ ਮਾੜੇ ਤੋਂ ਮਾੜੇ ਹੋ ਰਿਹਾ ਬੱਤ ਤੋਂ ਬੱਤਰ ਹੋ ਰਿਹਾ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਮਿੱਤਰ ਆ ਉਹਨਾਂ ਨੇ ਕੋਈ ਕਾਫੀ ਚਿਰ ਤੋਂ ਸਾਡੀ ਆਵਾਜ਼ ਚੱਲੀ ਆ ਰਹੀ ਸੀ ਕਾਫੀ ਚਿਰ ਤੋਂ ਗੱਲਾਂ ਚੱਲੀਆਂ ਆ ਰਹੀਆਂ ਸੀ ਵੀ ਆਪਾਂ ਕੋਈ ਆਜ਼ਾਦ ਇੱਕ ਜਥੇਬੰਦੀ ਖੜੀ ਕਰ ਲਈਏ ਕੋਈ ਐਨ ਜੀਓ ਬਣਾ ਲਈਏ ਸਮਾਰਥੀ ਵੀ ਹੋਵੇ ਜਿਹੜੀ ਜਿਹੜੀ ਪੰਥ ਲਈ ਵੀ ਬੋਲ ਸਕੇ ਔਰ ਜਿਵੇਂ ਆਪਣੇ ਜਿਹੜੇ ਲੋਕਲ ਮੁੱਦੇ ਆ ਜਿੱਥੇ ਸਰਕਾਰ ਨਾਕਾਮ ਹੋ ਰਹੀ ਆ ਉਹ ਮੁੱਦੇ ਮਿਲ ਕੇ ਅਸੀਂ ਚੱਕ ਸਕੀਏ ਜਿਵੇਂ ਤੁਸੀਂ ਦੇਖਿਆ ਪਿਛਲੇ ਸਮੇਂ ਵਿੱਚ ਹੁਣ ਮੈਂ ਆਮ ਆਦਮੀ ਪਾਰਟੀ ਚ ਰਹਾ ਤੇ ਢਾਈ ਸਾਲ ਤਾ ਸਰਕਾਰ ਉਹਨਾਂ ਦੀ ਵੀ ਬਣੀ ਨ ਹੋ ਗਏ ਸਾਨੂੰ ਉਸ ਸਮੇਂ ਉਮੀਦਾਂ ਸੀ ਵੀ ਸ਼ਾਇਦ ਪਤਾ ਨਹੀਂ ਕੀ ਬਦਲਾਅ ਆਜੂ ਕੀ ਚੇਂਜ ਆਜੂਗਾ ਪਰ ਉਹ ਕਹਿੰਦੇ ਜਿਵੇਂ ਪੰਜਾਬੀ ਚ ਪ੍ਰਣਾਲਾ ਉੱਥੇ ਦਾ ਉੱਥੀ ਉਹ ਅੱਜ ਹਾਲਾਤ ਬਿਲਕੁਲ ਉਸੇ ਤਰ੍ਹਾਂ ਦੇ ਹੋਏ ਪਿਆ ਅੱਜ ਜਿਹੜਾ ਕਰਪਸ਼ਨ ਆ ਉਹ ਪਹਿਲਾਂ ਨਾਲੋਂ ਦੁੱਗਣਾ ਚੌਗਣਾ ਹੋ ਚੁੱਕਿਆ ਤੇ ਚਿੱਟੇ ਦਾ ਚਿੱਟੇ ਦੀ ਲਾਹਨਤ ਨੂੰ ਤੁਸੀਂ ਸਭ ਜਾਣਦੇ ਹੋ ਆਪਣਾ ਖਰੜ ਹਲਕਾ ਵਿਊ ਦੀ ਮਾਰਚ ਹੇਟ ਚੱਲ ਰਿਹਾ ਸੋ ਉਸ ਚੀਜ਼ ਨੂੰ ਦੇਖਦੇ ਹੋਏ ਸਾਡਾ ਜਿੱਨਾ ਜ਼ਿਲ੍ਹੇ ਮੁਹਾਲੀ ਦਾ ਫਰੈਂਡ ਸਰਕਲ ਆ ਸਾਰਿਆਂ ਨੇ ਇੱਕ ਵਿਚਾਰ ਬਣਾ ਲਈ ਆ ਕਿ ਅਸੀਂ ਪੰਜਾਬ ਲੋਕ ਸੇਵਾ ਸੰਗਠਨ ਨਾਮ ਦੀ ਇੱਕ ਜਥੇਬੰਦੀ ਬਣਾਈ ਆ ਜਿਹਨੂੰ ਆਪਾਂ ਪਲਸ ਜਥੇਬੰਦੀ ਵੀ ਕਹਿੰਦੇ ਆ ਜਿਹੜਾ ਕਿ ਲੋਕਾਂ ਲਈ ਜਿਹੜਾ ਸਰਕਾਰੀ ਦਰਬਾਰੇ ਇਹ ਲੋਕਾਂ ਦੀ ਸੇਵਾ 'ਚ ਜਿਵੇਂ ਮਰਜ਼ੀ ਹਾਜ਼ਰ ਹੋ ਕੇ ਉਹਨਾਂ ਦੇ ਕੰਮ ਕਾਜ ਆ ਜਿਹੜੇ ਉਹ ਕਰਾਉਗੀ ਤੇ ਪ੍ਰਸ਼ਤਾਜਾਰ ਦੇ ਖਿਲਾਫ ਲੜੂਗੀ। ਬਰੋਹਲ ਸਾਹਿਬ ਤੁਸੀਂ ਗੱਲ ਕੀਤੀ ਹੈ ਜਥੇਬੰਦੀ ਬਣਾਉਣ ਦੀ। ਇਸ ਤੋਂ ਪਹਿਲਾਂ ਵੀ ਕਾਫੀ ਜਥੇ ਹੁੰਦੀਆਂ, ਬੜੀਆਂ ਹੋਈਆਂ ਤੇ ਇਹ ਵੱਖਰਾ ਕੀ ਹੋਵੇਗਾ ਇਸ 'ਚ। ਦੇਖੋ ਜੀ ਜਥੇਬੰਦੀਆਂ ਦੀ ਇੱਦਾਂ ਹੁੰਦਾ ਵੀ ਆਪਣੀ ਆਪਣੀ ਵਿਚਾਰਧਾਰਾ ਹੁੰਦੀ ਹੈ। ਥੋੜੇ-ਥੋੜੇ ਕਈ ਵਾਰ ਵਖਰੇਵੇਂ ਹੁੰਦੇ ਆ ਪਰ ਅਸੀਂ ਜਿਹੜੀ ਜਥੇਬੰਦੀ ਲੈ ਕੇ ਚੱਲੇ ਆ ਹੋਰ ਵੀ ਬੇਸ਼ੱਕ ਦੀ ABC ਕੋਈ ਜਥੇਬੰਦੀਆਂ ਹੋਣਗੀਆਂ ਪਰ ਜਿੱਥੇ ਉਹਨਾਂ ਜਥੇਬੰਦੀਆਂ ਨੂੰ ਸਾਡੀ ਸਪੋਰਟ ਦੀ ਲੋੜ ਪਈ ਅਸੀਂ ਉਹਨਾਂ ਦੇ ਨਾਲ ਮੋ ਅਸੀਂ ਉਹਨਾਂ ਤੋਂ ਭੱਜਦੇ ਨਹੀਂ ਹੈਗੇ ਸਗੋਂ ਮਿਲ ਕੇ ਕੰਮ ਕਰਾਂਗੇ ਜਿੱਥੇ ਜਿੱਥੇ ਵੀ ਕਿਤੇ ਕਈ ਵਾਰ ਸਵੱਪ ਬਣ ਜਾਂਦਾ ਹੁੰਦਾ ਐਸੀ ਤਰ੍ਹਾਂ ਤੁਸੀਂ ਜਿਹੜੇ ਪਹਿਲਾਂ ਆਮ ਆਗਦੀ ਪਾਰਟੀ 'ਚ ਸੀਗੇ ਤੇ ਫਿਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਸ਼ਾਮਲ ਹੋਏ ਐ ਕੀ ਇਹ ਵੀ ਕਿਹਾ ਜਾ ਸਕਦਾ ਜਿਹੜੀ ਜਥੇਬੰਦੀ ਬਣਾ ਰਹੇ ਹੋ ਉਹਦੇ ਵਿੱਚ ਹਰ ਇੱਕ ਪਾਰਟੀਆਂ ਦਾ ਨੁਮਾਇੰਦਾ ਹੋਵੇਗਾ ਜਾਂ ਸੀ ਕਿ ਕਿਸੇ ਇੱਕ ਪਾਰਟੀ ਦਾ ਬੰਦਾ ਨਹੀਂ ਜੀ ਨਹੀਂ ਇਹ ਬਿਲਕੁਲ ਤੁਸੀਂ ਕੁਐਸਚਨ ਵਧੀਆ ਕਰਿਆ ਜਿਹੜਾ ਇਹ ਐਕਚੁਅਲੀ ਜਿਹੜੇ ਸਾਡੇ ਮਿੱਤਰ ਆ ਨੌਜਵਾਨ ਆ ਜਿਹੜੇ ਉਹ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਚਾਹੁੰਦੇ ਸੀ ਕਿ ਵੀ ਕੋਈ ਨਾ ਕੋਈ ਜਿਹੜੀ ਸਮਾਜ ਸੇਵੀ ਸੰਸਥਾ ਕੋਈ ਜਥੇਬ ਤੋ ਉਹ ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਪਾਰਟੀ ਦੀਆਂ ਜਿਹੜੀਆਂ ਇੱਕ ਪ੍ਰੋਟੋਕੋਲ ਹੁੰਦਾ ਇੱਕ ਇੱਕ ਕਹਿੰਦੇ ਸ਼ਰਾਂ ਹੁੰਦੀ ਆ ਉਹਨੂੰ ਤੋੜਦੇ ਹੋਏ ਸਾਰਿਆਂ ਨੂੰ ਹੋਕਾ ਦਿੱਤਾ ਵੀ ਆਓ ਆਪਾਂ ਡਵੈਲਪਮੈਂਟ ਲਈ ਖੜੇ ਹੋ ਸਕੀਏ ਭ੍ਰਿਸ਼ਟਾਚਾਰ ਦੇ ਖਿਲਾਫ ਖੜੇ ਹੋ ਸਕੀਏ ਉਹ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਰਿਆਂ ਲਈ ਸੱਦਾ ਹੈ ਇਹ ਇਹਨੂੰ ਜਥੇਬੰਦੀ ਮੰਨਿਆ ਜਾਊਗਾ ਜਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਸਮਾਜ ਭਲਾਈ ਦੇ ਕੰਮ ਵੀ ਕੀਤੇ ਜਾਣਗੇ ਜਥੇਬੰਦੀ ਮੰਨਿਆ ਜਾਊਗਾ ਜਾਂ ਐਨਜੀਓ ਦੇ ਤੌਰ ਤੇ ਕੰਮ ਕਰੇਗੀ ਇਹ ਪਹਿਲਾਂ ਕਲੀਅਰ ਕਰਦੇ ਮੈਂ ਤੁਹਾਨੂੰ ਦੱਸ ਦਿੰਦਾ ਜਥੇਬੰਦੀ ਮੈਂ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਅਸੀਂ ਪੰਥਕ ਮੁੱਦੇ ਵੀ ਚੱਕਿਆ ਕਰਾਂਗੇ ਫਿਲਹਾਲ ਜਿਹੜੀ ਹੈ ਰਜਿਸਟ੍ਰੇਸ਼ਨ ਆ ਜਿਹੜੀ ਇਹਦੀ ਇਹ ਐਨਜੀ ਦੇ ਐਨਜੀਓ ਤੌਰ ਤੇ ਹੋਊਗੀ ਪਰ ਜਥੇਬੰਦੀ ਮੈਂ ਸ਼ਬਦ ਤਾਂ ਵਰਤਿਆ ਕਿਉਂਕਿ ਸਾਡਾ ਜਿੱਥੇ ਸਾਨੂੰ ਗੁਰੂ ਘਰਾਂ ਦੀ ਸਾਂਭ-ਸਵਾਲ ਜ਼ਰੂਰੀ ਹੈ ਉੱਥੇ ਸਮਾਜਿਕ ਮੁੱਦੇ ਉੱਥੇ ਧਾਰਮਿਕ ਮੁੱਦੇ ਵੀ ਕੋਈ ਇਹੋ ਜਿਹੇ ਜਿਹੜੇ ਸਾਨੂੰ ਸਾਹਮਣੇ ਪੈ ਰਹੇ ਹਨ ਜਾਨੀ ਕਿ ਇਹ ਕਹਿ ਲਈ ਕਿ ਵੀ ਨਾਨ ਪੋਲੀਟਿਕਲ ਥੋੜੀ ਜਿਹੀ ਹੋਏ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਇਹ ਨਾਨ ਪੋਲਿਟਿਕਲ ਹੋਊਗੀ ਇਹ ਇੱਕ ਤਰ੍ਹਾਂ ਦਾ ਮੈਂ ਕਹਿ ਸਕਦਾ ਵੀ ਜਿਹੜੇ ਕੁਝ ਦਰਦੀ ਨੇ ਸਮਾਜ ਦਰਦੀ ਨੇ ਜਿਹੜੇ ਕਿ ਪੋਲਿਟਿਕਸ ਪਾਰਟੀਆਂ ਤੋਂ ਇੰਨੀ ਕਿ ਜ਼ਿਆਦਾ ਘਿਰਣਾ ਕਰਦੇ ਆਏ ਹੁਣ ਤੱਕ ਦਾ ਰਿਜ਼ਲਟ ਦੇਖ ਚੁੱਕੇ ਆ ਉਹਨਾਂ ਨੂੰ ਉਹ ਸਾਡੇ ਮੋਢੇ ਨਾਲ ਮੋਢਾ ਮਲਾ ਕੇ ਚੱਲਣਗੇ ਮਨੋਤ ਸਾਬ ਤੁਸੀਂ ਸਮਾਜ ਸੇਵਾ ਦੇ ਵਿੱਚ ਬੜੇ ਪਿਛਲੇ ਸਮੇਂ ਤੋਂ ਲੱਗੇ ਹੋਏ ਹੋ ਤੁਸੀਂ ਬੜੇ ਸੰਘਰਸ਼ ਵੀ ਕੀਤੇ ਆ ਇਸ ਇਲਾਕੇ ਲਈ ਵੀ ਸੰਘਰਸ਼ ਕੀਤਾ ਹੈ ਖਰੜ ਖਾਸ ਕਰਕੇ ਖਰੜ ਇਲਾਕੇ ਦੀ ਗੱਲ ਕਰ ਲਈਏ ਜੀ ਕੀ ਕਾਰਨ ਬਣੇ ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਬੜੇ ਝੰਡਾ ਬਰਦਾ ਕਰਕੇ ਅੱਗੇ ਛੱਲੇ ਜੀ ਕਾਫੀ ਕੰਮ ਕੀਤਾ ਉਥੇ ਤੇ ਤੁਹਾਨੂੰ ਮਾਨ ਸਨਮਾਨ ਬੜਾ ਮਿਲਿਆ ਫਿਰ ਉਹ ਛੱਡਣ ਦਾ ਕੀ ਕਾਰਨ ਬਣਿਆ ਤੁਹਾਡਾ ਛੱਡਣ ਦਾ ਕਾਰਨ ਇਹ ਸੀ ਬਾਈ ਜੀ ਅਸੀਂ ਦੇਖੋ ਪਹਿਲਾਂ ਜਿਵੇਂ ਤੁਸੀਂ ਦੱਸਿਆ ਹੀ ਆ ਸਾਡੇ ਤੇ ਪਰਚੇ ਤੱਕ ਵੀ ਹੋਏ ਹੋਏ ਆ ਤੇ ਹਰੇਕ ਪ੍ਰੋਟੈਸਟ ਚ ਅੱਗੇ ਹੋਈਦਾ ਸੀ ਝੰਡਾ ਇੱਥੋਂ ਚੱਕਿਆ ਹੀ ਹੋਇਆ ਸੀ ਤੁਹਾਨੂੰ ਪਤਾ ਹੀ ਜਿਵੇਂ ਤੁਸੀਂ ਜਾਣਦੇ ਆ ਪਰ ਗੱਲ ਕੀ ਹੋਈ ਜਦੋਂ ਸਰਕਾਰ ਆਈ ਸਾਨੂੰ ਐ ਲੱਗਿਆ ਪੰਜਾਬ ਦੇ ਲੋਕਾਂ ਦੀ ਤਰ੍ਹਾਂ ਵੀ ਖਬਰੇ ਕਿਹੜਾ ਬਦਲਾਅ ਆ ਜਾਣਾ ਪਰ 2 ਸਾਲ ਸਾਨੂੰ ਦੇਖਦਿਆਂ ਨੂੰ ਹੋ ਗਏ ਵੀ ਬਦਲਾਅ ਉਲਟਾ ਬਦਲਾਅ ਤਾਂ ਕੀ ਆਣਾ ਯਾਰ ਭ੍ਰਿਸ਼ਟਾਚਾਰ ਵੱਧ ਗਿਆ ਇਹਦੀ ਐਗਜ਼ਾਮਪਲ ਉਦਾਹਰਣ ਤੁਸੀਂ ਮਾਜਰੀ ਤਹਿਸੀਲ ਨੂੰ ਦੇਖ ਸਕਦੇ ਹੋ ਥਾਣਿਆਂ ਦੇ ਬੁਰੇ ਹਾਲ ਹੋ ਗਏ ਆ ਜ਼ਮੀਨਾਂ ਦਾ ਬੁਰਾ ਖਾਲ ਹੋ ਗਿਆ ਹੁਣ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਆ ਆਹ ਹੁਣ ਅਨਮੋਲ ਗਗਨਮਾਨ ਨੇ ਤੁਸੀਂ ਦੇਖਿਆ ਹੋਣਾ ਮੀਡੀਆ ਦੇ ਵਿੱਚ ਮੰਤਰੀ ਸਾਹਿਬਾ ਨੇ ਕੱਲ ਕੋਈ ਸੜਕ ਦਾ ਜਿਹੜੀ ਕਿ ਹਿਮਾਚਲ ਨਾਲ ਜੋੜ ਰਹੀ ਆ ਉਹ ਸੜਕ ਉੱਤੇ ਕਈ ਸੌ ਕਰੋੜ ਦਾ ਜਿਹੜਾ ਕਿ ਕਹਿੰਦੇ ਵੀ ਆਪਾਂ ਫੰਡ ਲਾਣ ਆਇਆ ਉਹ ਪਰ ਮੈਂ ਤੁਹਾਨੂੰ ਦੱਸ ਦਿੰਦਾ ਬੜੀ ਇਹ ਚੰਬੇ ਵਾਲੀ ਗੱਲ ਆ ਕਿ ਲੋਕ ਮੇਰੇ ਕੋਲ ਅੱਜ ਵੀ ਫੋਨ ਕਰਦੇ ਬਾਈ ਜੀ ਸਾਡੀ ਸੜਕ ਦਾ ਮੁੱਦਾ ਚੱਕੋ ਸਾਡੀ ਸੜਕ ਦਾ ਪਿੰਡਾਂ ਦੀਆਂ ਲੀਕ ਰੋਡਸ ਬੁਰੇ ਹਾਲਾ ਕੁਰਾਲੀ ਸ਼ਹਿਰ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਉੱਥੇ ਬੁਰਾ ਹਾਲਾ ਸੜਕਾਂ ਨਾਲਿਆਂ ਦਾ ਤੇ ਆਪਾਂ ਹਿਮਾਚਲ ਤੱਕ ਜੋੜਨ ਵਾਲਾ ਪ੍ਰੋਜੈਕਟ ਕਿਉਂ ਲੈ ਕੇ ਆਏ ਜਦ ਕਿ ਸਾਡਾ ਹਲਕਾ ਦਾ ਤਾਂ ਪਹਿਲੇ ਹੀ ਮਾੜਾ ਹਾਲ ਹੋਇਆ ਪਿਆ ਕਾਰਨ ਕੀ ਆ ਉਹ ਕਰਨ ਲੱਪਣ ਦੀ ਲੋੜ ਆ ਉਹ ਕਰਨ ਸਾਡੀ ਜਥੇਬੰਦੀ ਲੱਭੂਗੀ ਵੀ ਹਲਕਾ ਛੱਡ ਕੇ ਉਸ ਕਿਉਂਕਿ ਜਿਹੜੀ ਗ੍ਰਾਂਟ ਸੜਕਾਂ ਲਈ ਆ ਰਹੀ ਆ ਔਰ ਉਹ ਫਿਰ ਉੱਥੇ ਇੱਕ ਪਿੱਛੇ ਇਹਨਾਂ ਨੇ ਕਿਹਾ ਸੀ ਵੀ ਸੈਂਟਰ ਸਾਨੂੰ ਗ੍ਰਾਂਟ ਨਹੀਂ ਦੇ ਰਹੀ ਆ ਗ੍ਰਾਂਟਾਂ ਰੋਕ ਲਈਆਂ ਸੜਕਾਂ ਲਈ ਮੈਂ ਬੀਬਾ ਜੀ ਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਤੁਹਾਡੇ ਜ਼ਰੀਏ ਇਹ ਜਿਹੜਾ ਮੰਡੀਕਰਨ ਬੋਰਡ ਆ ਨਾ ਸੜਕਾਂ ਓਨਲੀ ਨਾਟ ਅੰਡਰ ਦਾ ਪੀਡਬਲਯੂਟੀ ਇਹ ਮੰਡੀਕਰਨ ਬੋਰਡ ਦੇ ਵੀ ਅੰਦਰ ਨਹੀਂ ਜਿਹੜੀਆਂ ਪਿੰਡਾਂ ਦੀਆਂ ਲਿੰਕ ਸੜਕਾਂ ਹੁੰਦੀ ਹੈ ਤੇ ਉਹ ਫਿਰ ਉਹ ਮੰਡੀਕਰਨ ਬੋਰਡ ਦਾ ਪੰਜਾਬ ਦਾ ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਸੋ ਇਸ ਕਰਕੇ ਆ ਨਾ ਜਿਹੜਾ ਇਹ ਅਸੀਂ ਝੰਡਾ ਤਾਂ ਚੱਕਿਆ ਸੀ ਸਾਨੂੰ ਲੱਗਦਾ ਸੀ ਬਦਲਾਅ ਆਜੂਗਾ ਪਰ ਬਦਲਾਅ ਆਣ ਦੀ ਜਗ੍ਹਾ ਸਾਨੂੰ ਤਾਂ ਸਾਡੇ ਯਾਰ ਜਿਹੜੇ ਮਨੋਤ ਸਾਬ ਤੁਸੀਂ ਇੱਥੇ ਆਪਾਂ ਦੋ ਕੁ ਮਿੰਟ ਰੋਕ ਲੈਣਾ ਤੁਸੀਂ ਥੋੜਾ ਸਮਾਂ ਸਰਕਾਰ ਦੇ ਵਿੱਚ ਰਹੇ ਹੋ ਜਦੋਂ ਮੌਜੂਦਾ ਸਰਕਾਰ ਇਹ ਬਣੀ ਹੈ ਉਸ ਸਮੇਂ ਤੁਸੀਂ ਬੇਸ਼ੱਕ ਕਮਜ਼ੋਰੀਆਂ ਦੱਸਤੀਆਂ ਵੀ ਆ ਇਹ ਥੋੜੀਆਂ ਕਰੋਜ਼ੋਰੀਆਂ ਰਹੀਆਂ ਅੰਦਰ ਰਹਿ ਕੇ ਕੀ ਕੁਝ ਲੱਗਿਆ ਤੁਹਾਨੂੰ ਕਿ ਕਿੱਥੇ ਕਮੀ ਆ ਵੀ ਇਹ ਕੰਮ ਕਿਉਂ ਨਹੀਂ ਹੋ ਰਿਹਾ ਦੇਖੋ ਇੱਕ ਤਾਂ ਨਾ ਇੱਥੇ ਇਹ ਨਹੀਂ ਪਤਾ ਲੱਗ ਰਿਹਾ ਵੀ ਪੰਜਾਬ ਦਾ ਚੀਫ ਮਿਨਿਸਟਰ ਕੌਣ ਆ ਕਹਿਣ ਨੂੰ ਮਾਨ ਸਾਹਿਬ ਦਾ ਫੇਸ ਰੱਖਿਆ ਹੋਇਆ ਹੈ ਭਗਵੰਤ ਮਾਨ ਜੀ ਦਾ ਪਰ ਚੀਫ ਮਿਨਿਸਟਰ ਦੇਖੋ ਆਈਐਸ ਆਈਪਸ ਅਫਸਰ ਉਹ ਤਾਂ ਕਿਸੇ ਦੀ ਮੰਨਦੇ ਹੀ ਨਹੀਂ ਉਹ ਸਿੱਧੇ ਦਿੱਲੀ ਤੋਂ ਆਰਡਰਾਂ ਦੇ ਆ ਸਾਨੂੰ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਨਹੀਂ ਪਤਾ ਵੀ ਪੰਜਾਬ ਦਾ ਜਿਹੜਾ ਅੱਗੇ ਝੰਡਾ ਵਰਦਾਰਾ ਉਹ ਭਗਵੰਤ ਮਾਨ ਜੀ ਆ ਸੰਦੀਪ ਪਾਠਕ ਆ ਰਾਗਵ ਚੱਟਾ ਕਿ ਕੇਜਰੀਵਾਲ ਆ 750 ਤਾਂ ਇਸ ਗੱਲ ਦੀ ਪਈ ਹੋਈ ਆ ਅੱਛਾ ਅਸੀਂ ਖੁਦ ਕਨਫਿਊਜ਼ ਇਵਨ ਕਿ ਮਨਿਸਟਰ ਔਰ ਐਮ ਐਲ ਏ ਵੀ ਕਨਫਿਊਜ਼ ਅੱਜ ਦੀ ਡੇਟ ਵਿੱਚ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਯਾਰ ਅਸੀਂ ਤਾਂ ਜਿਹੜੀ ਸਰਦਾਰੀ ਆ ਭਗਵੰਤ ਮਾਨ ਜੀ ਨੂੰ ਦਿੱਤੀ ਆ ਐਜ਼ ਆ ਮੁੱਖ ਮੰਤਰੀ ਕਿਸੇ ਦਿੱਲੀ ਵਾਲੇ ਨੂੰ ਨਹੀਂ ਦਿੱਤੀ ਅੱਜ ਤੁਸੀਂ ਦੇਖ ਲਓ ਸਾਰੇ ਮਤਲਬ ਸਿਸਟਮ ਐਦਾਂ ਦਾ ਯਾਰ ਚੱਲੇ ਦਿੱਲੀ ਤੋਂ ਰਿਹਾ ਪਰ ਪੰਜਾਬ ਵਾਸੀ ਚਾਹੇ ਉਹ ਹਿੰਦੂ ਆ ਚਾਹੇ ਮੁਸਲਮਾਨਾ ਚਾਹੇ ਸਿੱਖਾ ਚਾਹੇ ਇਸਾਈ ਪੰਜਾਬ ਵਾਲਾ ਬਸਨੀਕ ਆ ਜਿਹੜਾ ਉਹ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰੂਗਾ ਸਰ ਜੀ ਸੁਣੋ ਹੁਣ ਆਪਾਂ ਥੋੜੀ ਜਿਹੀ ਬੰਦੀ ਦੇ ਮੁੱਦੇ ਤੇ ਉੱਪਰ ਆਈਏ ਕੀ ਕੀ ਵਰਕਿੰਗ ਕਰੇਗੀ ਇਹ ਥੋੜੀ ਜਿਹੀ ਦੇਖੋ ਜੀ ਇੱਕ ਤਾਂ ਜਿਵੇਂ ਪ੍ਰੇਸ਼ਤਾਚਾਰ ਵਾਲੀ ਗੱਲ ਹੋ ਗਈ ਇੱਕ ਨਾ ਜਿਹੜਾ ਚਿੱਟੇ ਵਾਲਾ ਲਾਹਨਤ ਆ ਇਹਦੇ ਬਾਰੇ ਬੜੀਆਂ ਗੱਲਾਂ ਸੁਣਨ ਨੂੰ ਆndੀਆਂ ਹੁਣ ਮਾਨ ਸਾਹਿਬ ਨੇ 26 ਪਿਛਲੀ 15 ਅਗਸਤ ਨੂੰ ਕਹਿ ਸੀ ਵੀ 26 ਜਨਵਰੀ ਤੱਕ ਆਪਾਂ ਖਤਮ ਕਰ ਦਵਾਂਗੇ ਜੇ ਤੁਹਾਡੀ ਨੌਲੇਜ ਹੈਗੀ ਐ ਇਹ ਗੱਲ ਪਰ ਉਦੋਂ ਅਗਲੀ 15 ਅਗਸਤ ਵੀ ਲੰਘ ਚੁੱਕੀ ਆ ਆਉਟਪੁੱਟ ਕੁਛ ਨਹੀਂ ਅੱਛਾ ਇੱਥੇ ਖਿਦਰਾਬਾਦ ਮੈਡਮ ਨੇ ਉੱਥੇ ਕਿਤੇ ਸਟੇਜ ਤੇ ਬੋਲੀ ਵੀ ਨਸ਼ੇ ਨੂੰ ਅਸੀਂ ਨੱਥ ਪਾ ਲਿਆ ਵਿੱਚੋਂ ਸੰਗਤ ਦੇ ਵਿੱਚੋਂ ਬੰਦੇ ਬੋਲ ਪਏ ਕਹਿੰਦੇ ਜੀ ਨਸ਼ਾ ਖਤਮ ਨਹੀਂ ਹੋਇਆ ਬਹੁਤ ਵੱਡੀ ਗੱਲ ਹੈ ਇੱਕ ਮਨਿਸਟਰ ਸਾਹਿਬ ਇਦਾਂ ਦੀ ਗੱਲ ਕਰ ਰਹੇ ਹੋਣ ਜਨਤਾ ਚ ਬੈਠੇ ਬੰਦੇ ਕਹਿ ਰਹੇ ਹੋਣ ਨਹੀਂ ਜੀ ਅੱਛਾ ਪਿੱਛੇ ਜਿਹੜਾ ਲੋਕ ਸਭਾ ਚ ਇਹਨਾਂ ਦੀ ਖਰੜ ਮੀਟਿੰਗ ਸੀ ਉੱਥੇ ਸ਼ਰਿਆਂ ਵੀ ਮੁੰਡੇ ਨੇ ਉੱਠ ਕੇ ਕਹਿਤਾ ਵੀ ਚਿੱਟੇ ਵਾਲੇ ਮੈਂ ਫਗੜਵਾ ਦਿੰਦਾ ਜੀ ਉੱਥੇ ਖਰੜ ਪਲਾਣੀ ਬਾੜ ਚ ਚਿੱਟਾ ਵਿਗਦਾ ਉਹਨੂੰ ਮੀਟਿੰਗ ਤੋਂ ਬਾਹਰ ਕੱਢ ਦਿੱਤਾ ਗਿਆ ਸੋ ਹਾਲੇ ਅਸੀਂ ਚਾਹਦੇ ਵੀ ਇੱਕ ਮੁੰਡਾ ਬੋਲਿਆ ਸੀ ਉੱਥੇ ਇੱਕ ਲੜਕਾ ਬੋਲਿਆ ਸੀ ਪਰ ਸਾਡੀ ਜਥੇਬੰਦੀ ਬੋਲੂਗੀ ਹੁਣ ਇਹਨਾਂ ਦੇ ਖਿਲਾਫ ਚਾਹੇ ਉਹ ਚਿੱਟੇ ਦੀ ਗੱਲ ਆ ਚਾਹੇ ਉਹ ਨਸ਼ੇ ਦੀ ਗ ਜੇ ਕੋਈ ਚਿੱਟਾ ਛੱਡਣਾ ਚਾਹੁੰਦਾ ਹੋਵੇ ਕਿ ਉਹਦਾ ਵੀ ਚਿੱਟਾ ਛਡਣ ਦੀ ਕੋਸ਼ਿਸ਼ ਕਰੋਗੇ ਵਿੱਚ ਦੇਖੋ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਇੱਥੇ ਮੈਂਸ਼ਨ ਕਰਨਾ ਚਾਹੂੰਗਾ ਤੁਸੀਂ ਜਿਵੇਂ ਜਾਣਦੇ ਹੋ ਕਿ ਮੈਂ ਧਾਰਮਿਕ ਜਥੇਬੰਦੀਆਂ ਨਾਲ ਵੀ ਜੁੜਿਆ ਹੋਇਆ ਹੈ ਜਿਹੜੇ ਲੋਕਲ ਆਪਣੇ ਕਹਿ ਲਓ ਗੁਰਦੁਆਰਿਆਂ ਦੀਆਂ ਕਮੇਟੀਆਂ ਸੁਭਾਵਾਂ ਉਹਨਾਂ ਨਾਲ ਮੇਰੇ ਚੰਗੇ ਪਿਆਰ ਆ ਚੰਗੇ ਲਿੰਕ ਆ ਉਹ ਉਹ ਜਿਹੜੀਆਂ ਕਮੇਟੀਆਂ ਸਾਡੀ ਇੱਥੇ ਹੈਲਪ ਕਰਨ ਗਈਆਂ ਜਿਹਦੇ ਜਿਹਦੇ ਚ ਜਿਹੜੇ ਨੌਜਵਾਨ ਚਿੱਟਾ ਛੱਡਣਾ ਚਾਹੁੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹਨਾਂ ਲਈ ਸਾਡੀ ਹੈਲਪ ਹੋ ਸਕਦੀ ਹੈ। ਹਾਂ ਜੀ ਅੱਗੇ ਨੂੰ ਕੋਈ ਰਾਜਨੀਤਿਕ ਆਗੂ ਵੀ ਤੁਹਾਡੀ ਕਲੱਬ ਦੇ ਵਿੱਚ ਜਿੱਥੇ ਵੀ ਵੀ ਸ਼ਾਮਲ ਹੋ ਸਕਦਾ ਜੀ। ਦੇਖੋ ਜੀ ਜੇ ਦੇ ਸਮੇਂ ਦੀ ਲੋੜ ਦੇ ਅਨੁਸਾਰ ਸਭ ਕੁਝ ਹੋ ਸਕਦਾ ਹੈ। ਕੋ ਉਹ ਉਹ ਸਾਰੇ ਇੱਥੇ ਇੱਕ ਹੋਰ ਗੱਲ ਕਰੀਏ ਤਾਂ ਨਸ਼ਾ ਚਿੱਟੇ ਦੇ ਬਾਰੇ ਤਾਂ ਜੇਕਰ ਬਹੁਤ ਆਉਂਦਾ ਹੈ ਪਰ ਬਹੁਤ ਵਾਰੀ ਹੈ ਜੇ ਹਾਲਾਤ ਵੀ ਬਣ ਜਾਂਦੇ ਨੇ ਕਿ ਲੋਕ ਖਸ ਖਸ ਦੀ ਖੇਤੀ ਦੀ ਬੰਗ ਵੀ ਕਰਦੇ ਨੇ ਲੀਡਰ ਜਦੋਂ ਇਹ ਸਵਾਲ ਵੱਡੇ ਵੱਡੇ ਲੀਡਰਾਂ ਦੇ ਸਾਹਮਣੇ ਕੀਤਾ ਜਾਂਦਾ ਤਾਂ ਉਹਨਾਂ ਨੂੰ ਆਲਰੀ ਜਵਾਬ ਹਾਂ ਵਿੱਚ ਦੇਣਾ ਪੈਂਦਾ ਵੀ ਕਿਤੇ ਨਾ ਕਿਤੇ ਇਹ ਲਾਜ਼ਮੀ ਹੈ ਤੁਸੀਂ ਕਿੰਨਾ ਗਲਾਸ ਦੇ ਮੰਨਦੇ ਹੋ ਦੇਖੋ ਮੈਂ ਤਾਂ ਖੈਰ ਮੈਂ ਤਾਂ ਆਪ ਜੀ ਟੋਟਲੀ ਵੈਜੀਟੇਰੀਅਨ ਆ ਬੰਦਾ ਮੈਂ ਤਾਂ ਕਦੇ ਨਸ਼ੇ ਦਾ ਨਾ ਸਵਾਦ ਦੇਖਿਆ ਤੇ ਨਾ ਪਰ ਮੈਂ ਇੱਕ ਗੱਲ ਇੱਥੇ ਮੈਂਸ਼ਨ ਕਰ ਲਈ ਜਾਊਗਾ ਵੀ ਜਿਹੜੀ ਚੀਜ਼ ਸਾਡੀ ਕਿਸਾਨੀ ਨੂੰ ਸਟਰੋਂਗ ਕਰੇ ਨਾ ਤੇ ਆਪਣੇ ਨੌਜਵਾਨਾਂ ਲਈ ਨੁਕਸਾਨਦੇਹ ਨਾ ਹੋਵੇ ਉਹਦੇ ਮੈਂ ਹਾਮੀ ਆ ਪੂਰਾ ਮਨੋ ਸਰ ਜਿਹੜੀ ਥੋੜੀ ਜਿਹੀ ਜਥੇਬੰਦੀ ਆ ਤੁਸੀਂ ਬੜਾ ਇੱਕ ਪਵਿੱਤਰ ਉਪਦੇਸ਼ ਲੈ ਕੇ ਚੱਲੇ ਹੋ ਤੇ ਇਹ ਹਲਕੇ ਤੱਕ ਸੀਮਤ ਹੈ ਜੇ ਪੂਰੇ ਪੰਜਾਬ ਦੇ ਵਿੱਚ ਨਹੀਂ ਪਹਿਲਾਂ ਅਸੀਂ ਜ਼ਿਲ੍ਹਾ ਮੁਹਾਲੀ ਤੋਂ ਸ਼ੁਰੂ ਕਰ ਰਹੇ ਹਾਂ ਜੀ ਮੁਹਾਲੀ ਦੇ ਨੌਜਵਾਨ ਸਾਡੇ ਨਾਲ ਬੜੇ ਆਉਣ ਵਾਲੇ ਸਮੇਂ 'ਚ ਇੱਕ ਹੋਰ ਪ੍ਰੈਸ ਕਾਨਫਰੰਸ ਰੱਖੀ ਜਾਊਗੀ ਅੱਜ ਤਾਂ ਅਸੀਂ ਇੱਕ ਫਾਰਮਲੀ ਅਨਾਉਂਸਮੈਂਟ ਜੀ ਕਰ ਰਹੇ ਹਾਂ ਫਿਰ ਇੱਕ ਵੱਡੀ ਜਥੇਦਾਰ ਉਹਨਾਂ ਦੇ ਜਿਹੜੀ ਜਿਹੜੀ ਜ਼ਿੰਮੇਵਾਰੀ ਸੰਭੀ ਜਾਊਗੀ ਕਿਸੇ ਨੂੰ ਮੀਡੀਆ ਦੀ ਕਿਸੇ ਨੂੰ ਜਰਨਲ ਸਕੱਟਰੀ ਤੋਂ ਸਾਰਾ ਤੁਹਾਡੇ ਮੁਖਾਤਿਬ ਹੋਵਾਂਗੇ ਜੀ ਸਾਰਾ ਕੁਝ ਕਰਕੇ ਸਾਡੇ ਕੋਲ ਟਾਈਮ ਸਮੇਂ ਦੀ ਘਾਟ ਦੇ ਤਰ੍ਹਾਂ ਨਾਲ ਅਸੀਂ ਇਮੀਡੀਟ ਇੱਕ ਇੱਕ ਅਨਾਉਂਸਮੈਂਟ ਕਰਨੀ ਪੈਗੀ ਹੈ ਸਾਨੂੰ ਕਿਉਂਕਿ ਹੁਣ ਜਿਹੜੀ ਇਵੈਂਟਸ ਆਉ ਸਾਡੀਆਂ ਤੇ ਉਹ ਹੁਣ ਕੰਟੀਨਿਊਟੀ ਕਰ ਮੈਂਬਰਸ਼ਿਪ ਅਭਿਆਨ ਦਾ ਤੋਂ ਸ਼ੁਰੂ ਕਰੋਗੇ ਮੈਂਬਰਸ਼ਿਪ ਅਭਿਆਨ ਤਾਂ ਜੀ ਸਾਡਾ ਆਲਰੇਡੀ ਚੱਲ ਰਿਹਾ ਅੱਜ ਵੀ ਮੈਨੂੰ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁਬਈ ਤੋਂ ਵੀ ਫੋਨ ਆਏ ਸੀ ਮੈਨੂੰ ਮੁੰਡਿਆਂ ਦੇ ਉਹ ਕਹਿੰਦੇ ਸੀ ਜੀ ਅਸੀਂ ਵੀ ਯੋਗਦਾਨ ਪਾਣਾ ਚਾਹਾਂਗੇ ਤੁਸੀਂ ਸਾਨੂੰ ਵਿੱਚ ਰੱਖ ਲਓ ਕਿਹੜੇ ਕੋਈ ਖੇਤ ਵਿੱਚ ਵਿਦੇਸ਼ੀ ਵੀ ਯੂਨਿਟ ਸਥਾਪਿਤ ਹੈਗੇ ਜੀ ਸਾਡੇ ਸਾਡੇ ਵਿਦੇਸ਼ ਇਹ ਕਹਿ ਲਓ ਵੀ ਉਹਨਾਂ ਉਹ ਵੀ ਮੁੰਡੇ ਜਿਹੜੇ ਲੜਕੇ ਸਾਡੇ ਮਿੱਤਰਾਂ ਚੋਂ ਫਰੈਂਡ ਸਰਕਲ ਚੋਂ ਉਹ ਕਾਫੀ ਚਿਰ ਤੋਂ ਉਹ ਚਾਹਦੇ ਸੀਗੇ ਹੁਣ ਇਸ ਨੂੰ ਲੈ ਕੇ ਦੇਸ਼ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਮੈਸੇਜ ਮੈਂ ਇਹੀ ਜਿਲ੍ਹਾ ਮੁਹਾਲੀ ਦੇ ਵਾਸੀਆਂ ਨੂੰ ਖਾਸ ਕਰਕੇ ਖਰੜ ਹਲਕਾ ਦੇ ਜਿਹੜੇ ਵਾਸੀ ਮੇਰੇ ਮਿੱਤਰਾਂ ਮਨ ਜਾਣਦੇ ਹੀ ਆ ਕਿ ਭਾਈ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਇਹ ਨਾ ਸੋਚ ਲਓ ਕਿ ਤੇ ਜਗਦੇਵ ਸਿੰਘ ਮਲਵਾ ਕਿਸੇ ਇੱਕ ਪੋਲਿਟਿਕਲ ਪਾਰਟੀ ਦਾ ਹੈ ਜਾਂ ਇਹਦੇ ਤੇ ਕੋਈ ਟੈਗ ਲੱਗਿਆ ਨਹੀਂ ਜਿੱਥੇ ਹੱਕ ਸੱਚ ਦੀ ਗੱਲ ਆਉਗੀ ਜਿੱਥੇ ਭ੍ਰਿਸ਼ਟਾਚਾਰ ਨਸ਼ੇ ਨੂੰ ਖਤਮ ਕਰਨ ਦੀ ਗੱਲ ਆਉਗੀ ਉੱਥੇ ਜਗਦੇਵ ਮਲਵਾ ਹਮੇਸ਼ਾ ਜਨਤਾ ਦੇ ਨਾਲ ਖੜੂਗਾ ਜਿਵੇਂ ਪਹਿਲਾਂ ਖੜਦਾ ਰਿਹਾ ਤੇ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਹੈ ਬਾਈ ਛਿੰਦਾਜੀ ਸਿਆਮੀਪੁਰ ਤੋਂ ਜਿਨ੍ਹਾਂ ਦੀ ਮੈਂ ਪਹਿਲਾਂ ਇੰਟਰੋ ਦੇਣੀ ਭੁੱਲ ਗਿਆ ਤੇ ਸਾਡੇ ਇੱਕ ਕਿਸਾਨ ਆਗੂ ਆ ਇਹ ਇਹ ਮੋਢੇ ਨਾ ਮੋਢਾ ਜੋੜ ਕੇ ਚੱਲਣਗੇ ਤੇ ਮੇਰਾ ਭਰਾ ਛੋਟਾ ਸੋਨੀ ਖੇੜਾ ਜਿਹੜਾ ਕਿ ਇੱਕ ਦਿਹਾੜੀਦਾਰ ਬੰਦਾ ਹੋਣ ਦੇ ਬਾਵਜੂਦ ਵੀ ਮੋਢੇ ਨਾ ਮੋਢਾ ਜੋੜ ਕੇ ਤੁਰ ਪਿਆ ਵੀ ਬਾਈ ਜੀ ਅਸੀਂ ਤੁਹਾਡੇ ਨਾਲ ਚੱਲਾਂਗੇ ਇਸ ਮਿਸ਼ਨ ਦੇ ਵਿੱਚ ਸੋ ਮੈਂ ਫੇਰ ਤੋਂ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ